ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਭਾਉ ਚਾਉ ਅਲਲਿਆ। ਉਹਨਾਂ ਦਾ ਭੋਜਨ ਪ੍ਰੇਮ ਰੂਪੀ ਹੈ, ਚਾਅ ਜਿਹੜਾ ਇਰਾਦਾ ਬੜਾ ਅਡੋਲ ਹੈ। ਗੁਰਮੁਖ ਨਿਸ਼ਚਲ ਚਿੱਤ ਨਾ ਹੱਲੇ ਹਲਿਆ। ਗੁਰਮੁਖਾਂ ਦਾ ਚਿੱਤ ਹਮੇਸ਼ਾ ਅਚਲ ਰਹਿੰਦਾ ਹੈ। ਕਿੰਨੇ ਸੰਕਟ ਵੀ ਆਉਣ, ਉਹ ਹਿੱਲਦਾ ਨਹੀਂ, ਨਿਸ਼ਚਲ ਰਹਿੰਦਾ ਹੈ। ਗੁਰਮੁਖ ਜਸ ਅਲਾਉ ਭਲੀ ਹੋ ਭਲਿਆ। ਗੁਰਮੁਖ ਪਰਮਾਤਮਾ ਦਾ ਜਸ ਹਮੇਸ਼ਾ ਹੀ ਅਲਾਉ ਬੋਲਦੇ ਰਹਿੰਦੇ ਆ, ਭਲੇ ਤੋਂ ਭਲੇ ਹੀ ਕਿਰਿਆ ਕਰਦੇ ਹਨ। ਗੁਰਮੁਖ ਸੱਦੇ ਜਾਨ ਆਵਨ ਘੱਲਿਆ। ਪਰਮਾਤਮਾ ਦੇ ਘੱਲੇ ਹੁੰਦੇ ਆ, ਉਹਦੇ ਸੱਦੇ ਨਾਲ ਜਿੰਨੀ ਸੇਵਾ ਬਖਸ਼ੀ ਹੁੰਦੀ ਹੈ ਉਹ ਕਰਕੇ ਚਲੇ ਜਾਂਦੇ ਹਨ। ਅੱਜ ਅਸੀਂ ਇੱਕ ਮਹਾਨ ਸ਼ਖਸੀਅਤ ਜਥੇਦਾਰ ਪਰਮ ਪਵਿੱਤਰ ਆਤਮਾ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਬਰਸੀ ਤੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਜਨਮ ਮਰਨ ਦੁਹੂ ਮੈਂ ਨਹੀਂ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਉਹਨਾਂ ਦੀ ਵਡਿਆਈ ਹਰ ਜਗ੍ਹਾ ਹੁੰਦੀ ਹੈ ਜੋ ਪ੍ਰਭੂ ਦੇ ਚਰਨਾਂ ਦੇ ਪਰਾਇਣ ਆਸਰੇ ਹੋ ਜਾਂਦੇ ਹਨ। ਇਸ ਪਵਿੱਤਰ ਸ਼ਖਸੀਅਤ ਦਾ ਜਨਮ ਪਰਮ ਸਤਿਕਾਰਯੋਗ ਜਥੇਦਾਰ ਬਾਬਾ ਸੋਹਣ ਸਿੰਘ ਜੀ ਦਲ ਪੰਥ ਬਿਧੀ ਚੰਦ ਔਰ ਸਤਿਕਾਰਯੋਗ ਪੂਜਨੀਕ ਮਾਤਾ ਅਮਰ ਕੌਰ ਜੀ ਦੇ ਗ੍ਰਹਿ ਵਿਖੇ 1927 ਸੰਨ ਵਿੱਚ ਆਪ ਜੀ ਦਾ ਆਗਮਨ ਹੋਇਆ। ਅੱਜ ਸ਼੍ਰੀਮਾਨ ਸੰਤ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਜਿੱਥੇ ਦਲ ਦੀ ਜ਼ਿੰਮੇਵਾਰੀ ਨਿਭਾਉਂਦੇ ਹਨ, ਉੱਥੇ ਪੰਥ ਕਾਰਜਾਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਨ ਔਰ ਦੇਸਾਂ ਪਰਦੇਸਾਂ ਦੇ ਅੰਦਰ ਗੁਰਮਤਿ ਦਾ ਪ੍ਰਚਾਰ ਕਰਦੇ ਹਨ। ਜੋ ਦਲ ਦੀਆਂ ਪਰੰਪਰਾਵਾਂ ਹਨ, ਸ਼ਾਸਤਰ ਵਿੱਦਿਆ ਦਾ ਅਭਿਆਸ, ਕਥਾ ਕੀਰਤਨ, ਗੁਰੂ ਕੇ ਲੰਗਰਾਂ ਦੀ ਦੇਗ ਤੇਗ ਦੀ ਸੇਵਾ ਉਹ ਵੀ ਨਿਭਾਉਂਦੇ ਹਨ, ਕਿਉਂਕਿ ਦਲਾਂ ਦੇ ਅੰਦਰ ਸ਼ਾਸਤਰ ਵਿੱਦਿਆ ਦਾ ਵੀ ਅਭਿਆਸ ਕਰਾਇਆ ਜਾਂਦਾ ਹੈ। ਜੋ ਗ੍ਰੰਥਾਂ ਵਿੱਚ ਦੱਸਿਆ ਹੈ, ਮੁਕਤ ਹੱਥੋਂ ਛੱਡੇ ਜਾਣ ਵਾਲੇ ਚੱਕਰ ਆਦਿਕ, ਅਮੁਕਤ ਹੱਥੋਂ ਨਾ ਛੱਡੇ ਜਾਣ ਤਲਵਾਰ ਤੇ ਕਟਾਰ ਆਦਿਕ, ਮੁਕਤਾ ਮੁਕਤ ਛੱਡੇ ਵੀ ਜਾਣ, ਹੱਥ 'ਚ ਰੱਖੇ ਵੀ ਜਾਣ, ਬਰਛੀ ਤੇ ਗਦਾ ਆਦਿਕ, ਜੰਤਰ ਮੁਕਤ ਗੋਲੀ ਗੋਲਾ ਆਦਿਕ, ਤੇ ਜਿਹੜੇ ਮੰਤਰ ਪੜ੍ਹ ਕੇ ਵੀ ਚਲਾਏ ਜਾਂਦੇ ਆ, ਕਿਉਂਕਿ ਦਲਾਂ ਦੇ ਵਿੱਚ ਸੰਤ ਸਿਪਾਹੀ ਹੈ ਤੇ ਸ਼ਾਸਤਰ ਵਿੱਦਿਆ ਦਾ ਵੀ ਅਭਿਆਸ ਕੀਤਾ ਕਰਾਇਆ ਜਾਂਦਾ ਹੈ, ਜੋ ਪਰੰਪਰਾਗਤ ਪੁਰਾਣੀਆਂ ਰਵਾਇਤਾਂ ਉਹਦੇ ਮੁਤਾਬਕ। ਫੇਰ ਹੋਲੇ ਮਹੱਲੇ ਤੇ ਵੀ ਸ਼ਸਤਰ ਅਸਤਰ ਵਿੱਦਿਆ ਦਾ ਅਭਿਆਸ ਕਰਾਇਆ ਜਾਂਦਾ ਤੇ ਮਸਨੂਈ ਸੈਨਾ ਬਣਾ ਕੇ ਜਿਵੇਂ ਮੁਕਾਬਲਾ ਕੀਤਾ ਜਾਂਦਾ ਅੱਜ ਵੀ ਫੌਜਾਂ ਵਿੱਚ, ਤੇ ਸਕੀਮ ਤੇ ਫੌਜ ਗਈ ਹੈ, ਉਹ ਇਹ ਹੀ ਤਰੀਕਾ ਹੁੰਦਾ ਵੀ ਆਪਸ ਵਿੱਚ ਕਿਵੇਂ ਯੁੱਧ ਕਰਨਾ, ਦੁਸ਼ਮਣ ਨਾਲ ਕਿਵੇਂ ਕਰਨਾ, ਇਹ ਵੀ ਸਾਰੇ ਸਿਖਾਏ ਜਾਂਦੇ ਹਨ। ਸੋ ਬਾਬਾ ਜੀ ਮਹਾਰਾਜ ਦਾ ਉਸ ਬੰਸ ਪ੍ਰਣਾਲੀ ਵਿੱਚ ਜਨਮ ਹੋਇਆ। ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀਆਂ ਭਰਪੂਰ ਖੁਸ਼ੀਆਂ ਪ੍ਰਾਪਤ ਕਰਕੇ ਵਰ ਪ੍ਰਾਪਤ ਕੀਤੇ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਭਾਵੇਂ ਬਹੁਤ ਸਾਰੇ ਇਸ ਗੋਤ ਨਾਲ ਸੰਬੰਧਿਤ ਰੱਖਣ ਵਾਲੇ ਪਰਿਵਾਰ ਹਨ, ਪਰ ਜੋ ਪਰੰਪਰਾਗਤ ਸੇਵਾ ਹੈ ਉਹ ਸ਼੍ਰੀਮਾਨ ਜਥੇਦਾਰ ਬਾਬਾ ਸੋਹਣ ਸਿੰਘ ਜੀ, ਉਹਨਾਂ ਦੇ ਉੱਤਰਾਧਿਕਾਰੀ ਤੇ ਸ਼੍ਰੀਮਾਨ ਜਥੇਦਾਰ ਬਾਬਾ ਦਇਆ ਸਿੰਘ ਜੀ, ਅੱਜ ਮੌਜੂਦਾ ਸ਼੍ਰੀਮਾਨ ਸੰਤ ਅਵਤਾਰ ਸਿੰਘ ਜੀ ਦਲ ਪੰਥ ਦੀ ਸੇਵਾ ਨਿਭਾ ਰਹੇ ਹਨ।
ਔਰ ਖਾਲਸਿਆਂ ਦੇ ਅੰਦਰ ਜੋ ਪਰੰਪਰਾ ਹੈ, ਜਦੋਂ ਦਲ ਚੱਲਦਾ ਹੈ, ਪੰਜ ਪਿਆਰੇ, ਨਗਾਰਚੀ ਔਰ ਸ਼ਾਸਤਰਧਾਰੀ ਜਿਵੇਂ ਨਗਾਰੇ ਵੱਜਦੇ ਆ ਤੇ ਨਾਲ ਘੋੜ ਸੈਨਾ ਚੱਲਦੀ ਹੈ। ਵਾਹਨ ਸ਼ਿੰਗਾਰੇ ਰਹੇ, ਬਾਜਤ ਨਗਾਰੇ ਰਹੇ, ਬੈਰੀ ਭੂਮ ਡਾਰੇ ਰਹੇ, ਮੂੰਡ ਜੁਤ ਤਾ ਹਾਂਜੀ ਤਜ ਕੇ ਸੰਗ ਤੇ ਆਬਾਦ ਰਹੇ, ਆਪ ਤੇ ਪ੍ਰਸਾਦ ਰਹੇ, ਬਾਢੇ ਅਹਿਲਾਦ ਰਹੇ, ਧਰਮ ਸੋ ਕਾਜ ਕੇ। ਗੱਦੀਆਂ ਅਟਲ ਰਹੇ, ਚੌਂਕੀਆਂ ਚੱਲ ਰਹੇ, ਬੁੰਗੇ ਝਲਾ ਚੱਲ ਰਹੇ, ਸਾਹਿਤ ਸਮਾਜ ਕੇ। ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ। ਸੋ ਇਸ ਤਰ੍ਹਾਂ ਪੰਥ ਦੇ ਨਿਸ਼ਾਨ ਝੁਲਦੇ ਆ। ਸ਼੍ਰੀਮਾਨ ਬਾਬਾ ਸੋਹਣ ਸਿੰਘ ਜੀ ਨੇ ਇਹ ਕਿਰਪਾ ਕੀਤੀ, ਦਲਬੰਦੀ ਕੀਤੀ, ਅੱਜ ਉਹ ਪਰੰਪਰਾ ਚੱਲ ਰਹੀ ਹੈ। ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ, ਉਹਨਾਂ ਦਾ ਜਥੇਦਾਰ ਬਾਬਾ ਸੋਹਣ ਸਿੰਘ ਜੀ ਦੇ ਨਾਲ ਜੋ ਅੰਤਰੀਵੀ ਸਨੇਹ ਸੀ, ਸਾਰਾ ਸੰਸਾਰ ਹੀ ਇਸ ਗੱਲ ਤੋਂ ਜਾਣੂ ਹੈ। ਜਦੋਂ ਵੀ ਪੰਥ ਵਿੱਚ ਸੰਕਟ ਆਇਆ ਤੇ ਦੋਵਾਂ ਮਹਾਂਪੁਰਖਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀਆਂ ਸੇਵਾ ਨਿਭਾਈਆਂ। ਸੋ ਜਥੇਦਾਰ ਬਾਬਾ ਸੋਹਣ ਸਿੰਘ ਜੀ ਜੋ ਪਰਮ ਪਵਿੱਤਰ ਆਤਮਾ, ਉਹਨਾਂ ਦੀਆਂ ਮਹਾਨ ਖੁਸ਼ੀਆਂ ਦੇ ਪਾਤਰ ਸ਼੍ਰੀਮਾਨ ਜਥੇਦਾਰ ਬਾਬਾ ਦਇਆ ਸਿੰਘ ਜੀ, ਬਚਪਨ ਚ ਉਹਨਾਂ ਦਾ ਲਾਲਨ ਪਾਲਨ ਬਾਬਾ ਜੀ ਦੀ ਦੇਖ ਰੇਖ ਵਿੱਚ ਹੋਇਆ, ਵਿੱਦਿਆ ਦਾ ਵੀ ਪ੍ਰਬੰਧ ਹੋਇਆ। ਫਿਰ ਦਸਮ ਗ੍ਰੰਥ ਦੀ ਵਿੱਦਿਆ ਲੈਣ ਵਾਸਤੇ ਉਹਨਾਂ ਨੂੰ ਹਜ਼ੂਰ ਸਾਹਿਬ ਮਾਤਾ ਸਾਹਿਬ ਦੇਵਾਂ ਜੀ ਦੇ ਪਵਿੱਤਰ ਸਥਾਨ ਦੇ ਸੇਵਾਦਾਰ ਮਹਾਨ ਤਿਆਗ ਭਜਨ ਬੰਦਗੀ ਦੀ ਮੂਰਤ ਜਥੇਦਾਰ ਬਾਬਾ ਮਿੱਤ ਸਿੰਘ ਜੀ ਦੇ ਪਾਸ ਛੱਡਿਆ ਗਿਆ। ਉੱਥੇ ਆਪ ਜੀ ਨੇ ਦਸਮ ਗ੍ਰੰਥ ਸਰਬਲੋਹ ਇਹਨਾਂ ਗ੍ਰੰਥਾਂ ਦਾ ਸੰਥਿਆ ਦੇ ਰੂਪ ਵਿੱਚ ਅਧਿਐਨ ਕੀਤਾ, ਕਿਉਂਕਿ ਆਪ ਜੀ ਬੜੇ ਬੈਰਾਗਵਾਨ ਪੁਰਖ ਸਨ। ਕਿਉਂਕਿ ਬੈਰਾਗ ਤੇ ਤਿਆਗ ਤੇ ਵਿਵੇਕ ਇਹ ਤੋਂ ਬਿਨਾਂ ਤੇ ਇਨਸਾਨ ਅੱਗੇ ਵਧ ਹੀ ਨਹੀਂ ਸਕਦਾ ਹੈ।
ਸੋ ਬੈਰਾਗ ਦੇ ਲੱਛਣ ਸ਼ਾਸਤਕਾਰਾਂ ਨੇ ਕੀਤੇ ਹੈ ਕਿ ਜਤ ਮਨ ਵੈਰਾਗ ਹੈ, ਸੱਚ ਤੇ ਝੂਠ ਦਾ ਨਿਰਣਾ ਕਰਨਾ, ਸੱਚ ਨੂੰ ਧਾਰਨ ਕਰਨਾ, ਝੂਠ ਦਾ ਤਿਆਗ ਕਰਨਾ। ਜਿਵੇਂ ਭਗਤ ਜੀ ਨੇ ਕਿਹਾ, ਕਹਿਤ ਕਬੀਰ ਚੇਤ ਰੇ ਅੰਧਾ, ਸਤ ਰਾਮ ਝੂਠਾ ਸਭ ਧੰਦਾ। ਦੂਸਰਾ ਵਿਤਰੇਕ ਵਿਰਾਗ ਹੈ। ਸਤਸੰਗ ਕਰਦੇ ਹਾਂ ਵੀ ਮੈਨੂੰ ਕਿੰਨਾ ਸਮਾਂ ਬੀਤ ਗਿਆ, ਸਿਮਰਨ ਭਗਤੀ ਕਰਦੇ ਹਾਂ ਕਿਤਨਾ ਸਮਾਂ ਲੰਘ ਗਿਆ, ਪਰ ਮੇਰੇ ਅੰਦਰੋਂ ਕਿੰਨੇ ਵਿਕਾਰ ਘਟੇ ਆ, ਕਿੰਨੀਆਂ ਭੁੱਲਾਂ ਦੂਰ ਹੋਈਆਂ ਹਨ ਔਰ ਚੰਗੇ ਗੁਣ ਕਿੰਨੇ ਕੁ ਅੰਦਰ ਵਸੇ ਆ। ਇਹ ਵਿਚਾਰ ਕਰਕੇ ਚੰਗੇ ਗੁਣ ਧਾਰਨੇ, ਮਾੜੇ ਔਗਣਾਂ ਨੂੰ ਤਿਆਗਣਾ। ਇਹ ਸੰਪਰਦਾਵਾਂ ਦੇ ਨਿਯਮ ਹੁੰਦੇ ਆ ਕਿ ਮਹਾਂਪੁਰਖਾਂ ਦੀ ਸ਼ਰਨ ਵਿੱਚ ਰਹਿ ਕੇ ਚੰਗੇ ਗੁਣ ਧਾਰਨੇ, ਬੁਰਾਈ ਨੂੰ ਛੱਡਣਾ, ਨਿੰਦਿਆ, ਚੁਗਲੀ, ਝੂਠ, ਚੋਰੀ, ਜਾਰੀ ਇਹ ਤਿਆਗਣੇ। ਸਤ ਸੰਤੋਖ, ਦਇਆ, ਧਰਮ, ਧੀਰਜ, ਵਿਵੇਕ ਧਾਰਨਾ। ਵਸ਼ੀਕਾਰ ਸਰੀਰ, ਕਰਮ ਤੇ ਗਿਆਨ ਇੰਦਰੀਆਂ ਦੇ ਕਾਬੂ ਪਾਉਣਾ, ਇਹਨਾਂ ਨੂੰ ਆਪਣੀ ਮਰਜ਼ੀ ਨਾਲ ਚਲਾਉਣਾ। ਗੁਰਮੁਖ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਏਕ ਇੰਦਰੀ ਵੈਰਾਗ ਆ। ਮਨ ਤੇ ਇੰਦਰੀ ਜਿਹੜੇ ਆ, ਇਹ ਹਰਿਆਰ ਪਸ਼ੂ ਵਾਂਗੂ, ਜਿਵੇਂ ਜਿਹੜੇ ਹਰਿਆ ਪਸ਼ੂ ਹੈ ਜਿੱਥੇ ਹਰਾ ਦੇਖਦਾ ਭੱਜਦਾ ਨਾ, ਇਸ ਤਰ੍ਹਾਂ ਜਗ੍ਹਾ ਜਗ੍ਹਾ ਫਿਰਦੇ ਰਹਿਣਾ, ਕੇਵਲ ਸਮਾਜ ਕਾਨੂੰਨ ਦੇ ਡਰ ਕਰਕੇ ਮਾੜੇ ਕੰਮਾਂ ਤੋਂ ਬਚੇ ਰਹਿਣਾ। ਮੋਨੀ ਹੋਏ ਬੈਠਾ ਇਕਾਂਤੀ, ਹਿਰਦੇ ਕਲਪਨ ਗਾਠਾ। ਮੋਨੀ ਹੋ ਕੇ ਇਕਾਂਤ ਬਹਿ ਗਿਆ, ਹਿਰਦੇ ਕਲਪਨ ਦੀਆਂ ਗੰਢਾਂ ਬੰਨ੍ਹੀ ਜਾਂਦਾ। ਮੰਦ ਵੈਰਾਗ, ਨਰ ਮੂਏ ਕਰ ਸੰਪਤ ਨਾਸੀ, ਮੁੰਡ ਮੁੰਡਾਇ ਭਇਆ ਸੰਨਿਆਸੀ। ਇਸ ਲੋਕ ਦੇ ਵਿਸ਼ਿਆਂ ਦਾ ਤਿਆਗ ਕਰਨਾ। ਤੀਬਰ ਵੈਰਾਗ, ਵਿਸ਼ੇ ਵਿਕਾਰ ਪ੍ਰਾਪਤ ਨਾ ਹੋਣ, ਵਿਸ਼ਿਆਂ ਦਾ ਤਿਆਗ ਤੀਬਰ ਵੈਰਾਗ ਹੈ। ਤੀਬਰ ਤਰ ਵੈਰਾਗ, ਇੰਦਰ ਬ੍ਰਹਮ ਲੋਕ ਦੇ ਭੋਗ ਦਾ ਤਿਆਗ ਤਰ ਤੀਬਰ ਵੈਰਾਗ ਹੈ। ਇਸ ਕਰਕੇ ਇਹ ਸਿੱਖਿਆ ਜਿਹੜੀ ਹੈ ਸੰਗਤ ਵਿੱਚ ਜਦੋਂ ਕੋਈ ਨਵਾਂ ਜਗਿਆਸੂ ਆਉਂਦਾ ਹੈ, ਉਹਨੂੰ ਦਿੱਤੀ ਜਾਂਦੀ ਹੈ। ਸੋ ਮਹਾਂਪੁਰਖਾਂ ਦੇ ਅੰਦਰ ਬੈਰਾਗ ਵਾਲੀ ਭਾਵਨਾ, ਵਿਵੇਕ ਵਾਲੀ ਭਾਵਨਾ ਮਹਾਨ ਸੀ। ਜਿਨ੍ਹਾਂ ਨੇ ਸੰਗਤ ਕੀਤੀ ਉਹ ਭਲੀ ਭਾਂਤ ਜਾਣੂ।
ਤੇ ਸਾਨੂੰ ਵੀ ਮਹਾਂਪੁਰਖਾਂ ਦੇ ਪਿਆਰ ਵਿੱਚ, ਕਿਉਂਕਿ ਵੱਡੇ ਮਹਾਂਪੁਰਸ਼ਾਂ ਤੋਂ ਹੀ ਪਿਆਰ ਤੁਰਿਆ ਆਉਂਦਾ ਸੀ। ਅੱਜ ਹੁਣ ਤਕਰੀਬਨ ਤੀਜੀ ਚੌਥੀ ਪੁਸ਼ਤ ਹੋ ਗਈ ਹੈ ਤੇ ਮਨ ਵਿੱਚ ਬੜਾ ਚਾਅ ਪਿਆਰ ਹੈ ਕਿ ਐਸੇ ਜਿਹੜੇ ਮਹਾਂਪੁਰਖ ਹੈ, ਉਹਨਾਂ ਦਾ ਸੰਸਾਰ ਤੇ ਆਉਣਾ ਬੜਾ ਦੁਰਲੱਭ ਹੁੰਦਾ ਹੈ। ਕਿ ਮਹਾਂਪੁਰਖ ਜਗਿਆਸੂ ਦੇ ਭਲੇ ਲਈ ਸਿੱਖਿਆ ਦਿੰਦੇ ਹੈ, ਹਾਂਜੀ, ਕਿ ਜਿਹਦੇ ਵਿਚਾਰ ਨੇਕ ਹੋਣ, ਦੂਜਿਆਂ ਦੀ ਉਪਮਾ ਸੁਣ ਕੇ ਖੁਸ਼ ਹੋਵੇ, ਜੋ ਸਾਧੂ ਨਾਲ ਪ੍ਰੇਮ ਰੱਖਦਾ ਹੋਵੇ, ਜੋ ਆਪਣੇ ਦੇ ਪਰਉਪਕਾਰ ਕਰਨ ਵਾਲੇ ਦਾ ਸਤਿਕਾਰ ਕਰਦਾ ਹੋਵੇ, ਜੋ ਆਪ ਤੋਂ ਵੱਡਿਆਂ ਦਾ ਸਤਿਕਾਰ ਕਰਦਾ ਹੋਵੇ, ਜੋ ਮਾੜਿਆਂ ਤੇ ਦਇਆ ਕਰਦਾ ਹੈ, ਜੋ ਜਤ ਸਤ ਦੀ ਪਾਲਣਾ ਕਰਦਾ ਹੈ, ਜੋ ਨੇਕ ਪੁਰਖਾਂ ਦੀ ਸੰਗਤ ਕਰਦਾ ਹੈ ਅਤੇ ਖੋਟੇ ਪੁਰਖਾਂ ਦੀ ਕੁਸੰਗਤ ਦਾ ਤਿਆਗ ਕਰਦਾ ਹੈ। ਸੋ ਮਹਾਂਪੁਰਖਾਂ ਨੇ ਸਾਰਾ ਜੀਵਨ ਇਹਨਾਂ ਪਵਿੱਤਰ ਵਿਚਾਰਾਂ ਦੇ ਵਿੱਚ ਹੀ ਗੁਜ਼ਾਰਿਆ। ਔਰ ਮਹਾਂਪੁਰਖ ਧੰਨ ਧੰਨ ਬਾਬਾ ਮਿੱਤ ਸਿੰਘ ਜੀ, ਧੰਨ ਧੰਨ ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ ਜੀ ਦੇ ਪਵਿੱਤਰ ਸਥਾਨ ਤੇ ਰਹਿ ਕੇ ਇਹਨਾਂ ਨਿਯਮਾਂ ਦਾ ਪਾਲਣ ਕਰਦਿਆਂ ਹੋਇਆਂ ਉਹਨਾਂ ਨੇ ਬੜੀ ਵਿਵੇਕ ਬੁੱਧੀ, ਬ੍ਰਹਮ ਵਿਦਿਆ ਵੀ ਪ੍ਰਾਪਤ ਕੀਤੀ ਔਰ ਉੱਥੇ ਸ਼ਸਤਰ ਅਸਤਰ ਵਿਦਿਆ ਦਾ ਅਭਿਆਸ ਵੀ ਜਿੱਥੋਂ ਜਿੱਥੋਂ ਸਿਆਣੇ ਉਸਤਾਦ ਮਿਲੇ ਪ੍ਰਾਪਤ ਕੀਤਾ। ਔਰ ਜਿਵੇਂ ਦਸਮ ਪਾਤਸ਼ਾਹ ਦਰਿਆ ਪਾਰ ਕਰਨਾ ਸੀ ਤੇ ਮਲਾਹ ਨੂੰ ਜਦੋਂ ਕਿਹਾ ਪਾਰ ਕਰ, ਕਹਿਣ ਲੱਗਾ ਮਹਾਰਾਜ ਮੈਂ ਆਪ ਜੀ ਦੇ ਚਰਨ ਪਹਿਲਾਂ ਧੋਣੇ ਆ। ਫਿਰ ਰਾਮਚੰਦਰ ਜੀ ਦੇ ਸੇਲਾ ਨਾਲ ਚਰਨ ਛੁਏ ਤੇ ਉਹ ਗੁਪਤ ਹੋ ਗਈ ਸੀ। ਆਪ ਜੀ ਨੇ ਕਲਯੁਗ ਦੇ ਅੰਦਰ ਅਵਤਾਰ ਧਾਰਿਆ, ਮੇਰੀ ਬੇੜੀ ਨਾ ਲੋਪ ਹੋ ਜਾਏ। ਭਾਵਨਾ ਸੀ ਕਿ ਮਹਾਰਾਜ ਦੀ ਚਰਨਾਮਤ ਮਿਲੇ ਤੇ ਉਹ ਅੰਮ੍ਰਿਤ ਮਿਲੇ। ਤੇ ਮਹਾਰਾਜ ਬੜੇ ਖੁਸ਼ ਹੋਏ ਤੇ ਮਲਾਹ ਬੜਾ ਸੂਝਵਾਨ ਹੈ। ਤੇਰੀ ਮੇਰੀ ਜਾਤ ਨਾਥ ਏਕ ਹੀ ਵਖਾਨੀਅਤ, ਖੇਵਟੀ ਦਾ ਕੰਮ ਜਰਾ ਨੀਕੇ ਤੋ ਵਿਚਾਰੀਏ। ਭਵ ਸੰਤਾਰ ਨੂੰ ਖੇਵਟ ਕਹਾਏ ਆਪ, ਨਦੀ ਪਾਰ ਲਈ ਖੇਵਟ ਦਾਸ ਨੂੰ ਪੁਕਾਰੀਏ। ਲੈਂਦਿਆਂ ਮਜੂਰੀ ਲੱਜਿਆ ਘਨੇਰੀ ਆਵੇ, ਦਇਆ ਦ੍ਰਿਸ਼ਟ ਆਜ ਨਾਥ ਦਾਸ ਉੱਤੇ ਧਾਰੀਏ। ਮੇਰੇ ਘਾਟ ਆਏ ਪਾਰ ਤੁਸਾਂ ਨੂੰ ਉਤਾਰਿਆ ਹੈ, ਤੇਰੇ ਘਾਟ ਜਾਉ ਪਾਰ ਦਾਸ ਨੂੰ ਉਤਾਰੀਏ। ਕਹਿਣ ਲੱਗੇ ਮਹਾਰਾਜ ਤੇ ਮਹਾਰਾਜ ਦੇ ਚਰਨ ਧੋਤੇ, ਚਰਨਾਮਤ ਲਈ, ਸੀਸ ਝੁਕਾਈ, ਨੇਤਰਾਂ ਨੂੰ ਛਿੱਟੇ ਮਾਰੇ। ਮਹਾਰਾਜ ਨੇ ਕਿਰਪਾ ਕੀਤੀ। ਕਹਿਣ ਲੱਗੇ, ਮਹਾਰਾਜ, ਜਿਵੇਂ ਮੈਂ ਇਹ ਦਰਿਆ ਤੋਂ ਆਪ ਜੀ ਨੂੰ ਬੇੜੀ ਤੋਂ ਪਾਰ ਕਰ ਰਿਹਾ, ਤੁਸੀਂ ਸੰਸਾਰ ਸਾਗਰ ਤੋਂ ਮੈਨੂੰ ਪਾਰ ਕਰਨਾ। ਮੈਨੂੰ ਮਜ਼ਦੂਰੀ ਦੀ ਲੋੜ ਨਹੀਂ, ਮੇਰੀ 84 ਕੱਟੋ, ਮੁਕਤੀ ਦਿਓ। ਇਸ ਤਰ੍ਹਾਂ ਗੁਰੂ ਸਾਹਿਬ ਜਿਵੇਂ ਪ੍ਰੇਮੀਆਂ ਤੇ ਕਿਰਪਾ ਕਰਦੇ ਆ। ਤੇ ਗਾਹਾਂ ਮਹਾਰਾਜ ਨੇ, ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਐਸਾ ਹੈ ਕਿ ਇਹਦਾ ਦੁਆਰ ਬੰਦ ਨਹੀਂ ਕੀਤਾ। ਇਹ ਬਖਸ਼ਿਸ਼ਾਂ ਜਿਹੜੀਆਂ ਆਪਣੇ ਮਹਾਂਪੁਰਖਾਂ 'ਚ ਵੀ ਕੀਤੀਆਂ ਤੇ ਜਿਹੜੇ ਮਹਾਂਪੁਰਖ ਆ ਉਹ ਵੀ ਗਾਹਾਂ ਤੇ ਗਾਹਾਂ ਕਿਰਪਾ ਕਰਦੇ ਰਹਿੰਦੇ ਆ, ਕਿਉਂਕਿ ਪਾਰਸ ਮਹਿ ਸੰਤ ਮੈਂ ਵੱਡੋ ਅੰਤਰੋ ਜਾਨ, ਬੈ ਲੋਹਾ ਕੰਚਨ ਕਰੇ ਬੈ ਕਰੇ ਆਪ ਸਮਾਨ। ਪਾਰਸ ਤਾਂ ਤੁਹਾਨੂੰ ਸੋਨਾ ਬਣਾ ਦਿੰਦਾ, ਉਤੋਂ ਬਣਿਆ ਸੋਨਾ ਗਾਂਹ ਕਿਸੇ ਨੂੰ ਸੋਨਾ ਨਹੀਂ ਬਣਾ ਸਕਦਾ। ਤੇ ਗੁਰੂ ਸਾਹਿਬ ਜਾਂ ਗੁਰੂ ਸਾਹਿਬ ਤੋਂ ਬਣਾਏ ਗੁਰਸਿੱਖ ਜਿਹੜੇ ਆ ਉਹ ਗਾਂਹ ਵੀ ਬਖਸ਼ਿਸ਼ ਕਰ ਸਕਦੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਪੰਥ ਹੈ, ਇਹ ਕਦੇ ਵੀ ਗਿਆਨਵਾਨਾਂ ਤੋਂ, ਬ੍ਰਹਮ ਗਿਆਨੀਆਂ ਤੋਂ, ਸੰਤਾਂ ਮਹਾਂਪੁਰਸ਼ਾਂ ਤੋਂ, ਸੂਰਮੇ, ਦਾਨੀ, ਪਰਉਪਕਾਰੀ, ਕੁਰਬਾਨੀ ਵਾਲੇ, ਜਪੀਆਂ ਤਪੀਆਂ ਤੋਂ ਖਾਲੀ ਨਹੀਂ ਹੋ ਸਕਦਾ ਹੈ, ਕਿਉਂਕਿ ਮਹਾਰਾਜ ਨੇ ਅਕਾਲ ਪੁਰਖ ਦੇ ਹੁਕਮ ਵਿੱਚ ਪੰਥ ਦੀ ਸਿਰਜਣਾ ਕੀਤੀ ਹੈ। ਠਾਢ ਪੈ ਮੈਂ ਜੋਰ ਕਰ ਬਚਨ ਕਹਾ ਸਰ ਨਿਆਏ, ਪੰਥ ਚਲੇ ਤੁਮ ਜਗਤ ਮੈਂ ਜਬ ਤੁਮ ਕਰੋ ਸਹਾਇ। ਦੁਨੀਆ ਦੇ ਬੜੀਆਂ ਸੰਪਰਦਾ ਚਲੀਆਂ, ਆਕਾਸ਼ ਦੇ ਟੁੱਟਦੇ ਤਾਰੇ ਵਾਂਗ ਕੁਝ ਸਮੇਂ ਤੋਂ ਬਾਅਦ ਲੋਪ ਹੋ ਗਈਆਂ, ਪਰ ਇਹ ਗੁਰੂ ਦਾ ਖਾਲਸਾ ਪੰਥ ਸਦਾ ਹੀ ਦਿਨ ਦਿਨ ਗੂੰਜਾਂ ਪੈਣਗੀਆਂ, ਪੰਥ ਤੇਰੇ ਦੀਆਂ ਚੜ੍ਹਦੀ ਕਲਾ ਰਹੇਗੀ, ਕਿਉਂਕਿ ਉਹਨਾਂ ਗੁਰਮੁਖਾਂ ਦਾ ਐਸਾ ਹੈ ਜਿਵੇਂ ਚਤਰੰਗਣੀ ਸੈਨਾ ਹੁੰਦੀ ਹੈ, ਘੋੜਿਆਂ ਦੀ ਹੈ, ਹਾਥੀ ਹੈ, ਊਠ ਹੈ, ਪੈਦਲ ਹੈ, ਅੱਜ ਹੈਗੀ ਹੈ ਤੋਪਾਂ ਹੈ, ਸਮੁੰਦਰੀ ਹੈ ਤੇ ਹਵਾਈ ਸੈਨਾ, ਇਨਫੈਂਟਰੀ ਪੈਦਲ ਹੈ। ਤੋ ਜਿਹੜੇ ਮਹਾਂਪੁਰਖ ਹੈ ਉਹਨਾਂ ਬਾਰੇ ਬਾਣੀ 'ਚ ਲਿਖਿਆ, ਸੈਨਾ ਸਾਧ ਸਮੂਹ ਸੂਰ ਅਜਿੱਤੰ ਸਨਾਹੰ ਤਨ ਨਿਮਰਤਾ, ਅਵਧ ਹੈ ਗੁਣ ਗੋਬਿੰਦ ਰਮਣ, ਓਟ ਗੁਰ ਸ਼ਬਦ ਚਰਵਣ ਹੈ, ਅਰੂੜ ਤੇ ਅਸਵ ਰਥ ਨਾਗੈ, ਬੁਝੰਤੇ ਪ੍ਰਭ ਮਾਰਗੈ, ਵਿਚਿਰਤੇ ਨਿਰਭੈ ਚਤਰ ਸੈਨਾ ਤਾਇੰਤੇ ਗੋਪਾਲ ਕੀਰਤਨੈ, ਜਿਤ ਤੇ ਵਿਸ਼ਵ ਸੰਸਾਰੈ, ਨਾਨਕ ਬਸਿਅੰ ਕਰੋਤ ਪੰਚ ਤਸਕਰੈ। ਸਾਰੇ ਸਾਧੂ ਉਹਨਾਂ ਦੀ ਹਾਂਜੀ ਸੂਰਮੇ ਅਜਿੱਤ ਸੈਨਾ ਆ ਭਜਨ ਵਾਲੇ। ਤੇ ਜਿਹੜੀ ਨਿਮਰਤਾ ਇਹ ਉਹਨੇ ਸੰਜੋਅ ਪਹਿਨੀ ਹੋਈ ਹੈ।
ਤੇ ਜਿਹੜੇ ਗੋਬਿੰਦ ਦੇ ਗੁਣ ਆ, ਉਹਨਾਂ ਦਾ ਆਚਰਣ ਕਰਨਾ, ਇਹ ਉਹਨਾਂ ਦੇ ਵੱਡੇ ਹਥਿਆਰ ਆ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰਿਣ ਛਾਰੀ, ਤਥਾ ਓਟ ਗੁਰ ਸ਼ਬਦ ਚਰਮਨ। ਗੁਰੂ ਦੇ ਚਰਨਾਂ ਦੀ ਹਮੇਸ਼ਾ ਓਟ ਰੱਖਦੇ ਆ। ਰੂਟ ਤੇ ਅਸਵ ਰਥ ਨਾਗ ਹੈ, ਘੋੜੇ ਆ, ਰਥ ਆ, ਨਾਗ ਹਾਥੀ ਸਵਾਰੀ ਕਰਦੇ। ਕਿਹੜੀ ਬੁਝੰਤੇ ਪਰਮ ਮਾਰਗ ਹੈ, ਜਿਹੜਾ ਪ੍ਰਭੂ ਦੇ ਨਾਮ ਨੂੰ ਬੁੱਝਣਾ। ਵਿਚਰਦੇ ਨਿਰਭੈ ਸਤਰ ਸੈਨਾ, ਸ਼ਤਰੂ ਨਿਰਭੈ ਹੋ ਕੇ ਵਿਚਰਦੇ ਆ, ਭੈ ਨਹੀਂ ਰੱਖਦੇ, ਅੰਦਰ ਵੜ ਕੇ ਲੁਕਦੇ ਨਹੀਂ। ਧਿਆੰਤੇ ਗੋਪਾਲ ਕੀਰਤਨ, ਹਰ ਵੇਲੇ ਗੋਪਾਲ ਨੂੰ ਧਿਆਉਂਦੇ, ਉਹਦਾ ਜਸ ਕਰਦੇ ਆ। ਜਿੱਤ ਤੇ ਸੰਸਾਰ, ਸੰਸਾਰ ਸਰ ਨੂੰ ਸ਼ੁਭ ਗੁਣਾਂ ਦੁਆਰਾ ਨਿਮਰਤਾ ਨਾਲ, ਪਿਆਰ ਨਾਲ ਜਿੱਤ ਲੈਂਦੇ। ਨਾਨਕ ਬਸਿਓ ਕ੍ਰੋਧ ਪੰਜ ਤਸਕਰ, ਕਿਉਂਕਿ ਉਹਨੇ ਪੰਜ ਤਸਕਰ ਜਿਹੜੇ ਕਾਮ, ਕ੍ਰੋਧ, ਲੋਭ, ਹੰਕਾਰ, ਉਹਨਾਂ ਨੂੰ ਜਿੱਤ ਲਿਆ ਹੁੰਦਾ। ਸੋ ਇਸ ਤਰ੍ਹਾਂ ਸ਼੍ਰੀਮਾਨ ਬਾਬਾ ਦਇਆ ਸਿੰਘ ਜੀ ਐਸੇ ਮਹਾਂਪੁਰਖ ਸੀਗੇ, ਕਿਉਂਕਿ ਸੰਸਾਰ ਦੇ ਵਿੱਚ ਜਿਹੜੀ ਮਹਾਂਪੁਰਸ਼ਾਂ ਦੀ ਕਿਰਿਆ ਵੱਖਰੀ ਹੈ, ਪਾਪੀ ਪੁਰਸ਼ਾਂ ਦੀ ਗਤੀ ਵੱਖਰੀ ਹੈ, ਪੁੰਨੀਆਂ ਪੁਰਸ਼ਾਂ ਦੀ ਵੱਖਰੀ ਹੈ, ਭਗਤਾਂ ਦੀ ਵੱਖਰੀ ਹੈ, ਜੋਗੀਆਂ ਦੀ ਵੱਖਰੀ ਹੈ, ਬ੍ਰਹਮ ਗਿਆਨੀਆਂ ਦੀ ਵੱਖਰੀ ਹੈ, ਕਾਰਕਾਂ ਦੀ ਵੱਖਰੀ ਹੈ, ਜਿਹੜੇ ਅਵਤਾਰ ਲੋਕ ਆ। ਇਸ ਕਰਕੇ ਉਹਨਾਂ ਦਾ ਤਾਂ ਆਉਣਾ, ਰਹਿਣਾ, ਜਾਣਾ ਉਹ ਪਰਮੇਸ਼ਰ ਦੇ ਹੁਕਮ 'ਚ ਹੈ। ਹਾਂਜੀ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਉ ਜਲ ਮੈਂ ਜਲਾਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਗਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਸ ਕਰਕੇ ਉਹਨਾਂ ਦਾ ਆਉਣਾ ਜਾਣਾ ਉਹ ਸੁਤੰਤਰ ਹੈ। ਜਿਸ ਤਰ੍ਹਾਂ ਜੇਲ੍ਹ ਦੇ ਵਿੱਚ ਦਰੋਗਾ ਵੀ ਜਾਂਦਾ ਹੈ, ਡਾਕਟਰ ਵੀ ਜਾਂਦੇ ਆ, ਉਹਨਾਂ ਨੂੰ ਬੰਧਨ ਨਹੀਂ, ਕੈਦੀ ਕਰਮਾਂ ਦੇ ਬੰਧਨ 'ਚ। ਇਸ ਤਰ੍ਹਾਂ ਜਿੰਨਾ ਸੰਸਾਰ ਆ, ਉਹ ਆਪੋ ਆਪਣੇ ਕਰਮਾਂ ਦੇ ਬੰਧਨ ਦੇ ਵਿੱਚ ਜੂਨਾਂ ਦਾ ਚੱਕਰ ਕੱਟ ਰਿਹਾ। ਜਿਹੜੇ ਮਹਾਂਪੁਰਖ ਆ, ਜਿਵੇਂ ਡਾਕਟਰ ਇਲਾਜ ਵਾਸਤੇ ਜਾਂਦਾ ਤੇ ਜਿਵੇਂ ਕੋਈ ਵੱਡਾ ਅਫਸਰ, ਪ੍ਰੈਜ਼ੀਡੈਂਟ ਜਿੰਦਰਾ ਖੋਲ੍ਹ ਦੇਵੇ, ਕੈਦੀ ਸਾਰੇ ਬਰੀ ਕਰ ਦਿੰਦਾ। ਇਸ ਤਰ੍ਹਾਂ ਜਿਹੜੇ ਮਹਾਂਪੁਰਖ ਆ, ਉਹਨਾਂ ਦੀ ਗਤੀ ਐਸੀ ਹੁੰਦੀ ਹੈ। ਸੋ ਅੱਜ ਅਸੀਂ ਬਹੁਤ ਹੀ ਸਤਿਕਾਰ ਪਿਆਰ ਵਾਲੇ, ਨਾਮ ਵੀ ਉਹਨਾਂ ਦਾ ਜਥੇਦਾਰ ਦਇਆ ਸਿੰਘ ਜੀ ਹੈ। ਦਇਆ ਦਾ ਹੀ ਸਰੂਪ ਸੀ। ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਤੁਲਸੀ ਦਇਆ ਨ ਛੋਡੀਐ, ਜਬ ਲਗ ਘਟ ਮੈਂ ਪ੍ਰਾਣ। ਇਸ ਕਰਕੇ ਸਾਰੀ ਜ਼ਿੰਦਗੀ ਉਹਨਾਂ ਦੇ ਅੰਦਰ ਐਸੇ ਜਿਹੜੇ ਸ਼ੁਭ ਗੁਣ ਸੀ ਬਿਰਾਜਦੇ, ਜਿਵੇਂ ਸਰਬਲੋਹ ਗ੍ਰੰਥ ਦੇ ਵਿੱਚ ਲਿਖਿਆ ਕਿ ਪੰਜੇ ਕਾਮ ਕ੍ਰੋਧ, ਪੰਜ ਕਲੇਸ਼ ਹੈ, ਰਾਗ ਦਵੈਸ਼ ਵਿਦਿਆ ਅਸਿਮਤਾ ਅਭਿਨਿਵੇਸ਼ ਝੂਠਾ ਹਠ।
ਇਹ ਦੋਸ਼ਾਂ ਨੂੰ ਜਿਹੜਾ ਤਿਆਗਦਾ ਦਸਾਂ ਨੂੰ ਤੇ 10 ਗੁਣ ਧਾਰਦਾ, ਉਹਦਾ ਨਾਮ ਹੈ ਖਾਲਸਾ। ਸਤ, ਸੰਤੋਖ, ਦਇਆ, ਧੀਰਜ, ਧਰਮ, ਵਿਵੇਕ, ਕਰੁਣਾ, ਮੈਤਰੀ, ਮੁਦਤਾ, ਉਪੇਖਿਆ, ਨਿਮਰਤਾ, ਇਹ 10 ਗੁਣ ਜਿਹੜਾ ਸਰਬਜੋਤ ਲਿਖਿਆ। 10 ਔਗਣਾਂ ਦਾ ਤਿਆਗੀ, 10 ਗੁਣਾਂ ਨੂੰ ਧਾਰਨ ਵਾਲਾ, ਉਹਦਾ ਨਾਮ ਹੈ ਖਾਲਸਾ। ਸੋ ਇਸ ਵਾਸਤੇ ਕੋਈ ਤਖੱਲਸ ਰੱਖਣ ਨਾਲ ਖਾਲਸਾ ਨਹੀਂ ਬਣ ਜਾਂਦਾ। ਖਾਲਸਾ ਉਹ ਬਣਦਾ, ਖਾਲਸਾ ਖਾਸ ਕਹਾਵੈ ਸੋਈ, ਜਾਂ ਕੇ ਹਿਰਦੈ ਭਰਮ ਨ ਹੋਈ, ਭਰਮ ਪੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਸੋ ਇਸ ਤਰ੍ਹਾਂ ਮਹਾਂਪੁਰਖਾਂ ਨੂੰ ਬੇਅੰਤ ਧਰਮ ਸਥਾਨਾਂ ਦੀ ਸੇਵਾ ਕਰਾਈ ਔਰ ਬੇਅੰਤਾਂ ਨੂੰ ਖੰਡੇ ਬਾਟੇ ਅੰਮ੍ਰਿਤ ਦੀ ਦਾਤ ਬਖਸ਼ ਕੇ ਪੰਥ ਵਿੱਚ ਸ਼ਾਮਲ ਕੀਤਾ। ਜਦੋਂ ਵੀ ਪੰਥ ਦੇ ਉੱਤੇ ਕਿਸੇ ਪ੍ਰਕਾਰ ਦਾ ਸੰਕਟ ਆਇਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ ਸਾਰੇ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀ ਸੇਵਾ ਵਿੱਚ ਤਤਪਰ ਰਹੇ। ਦੇਗ ਤੇਗ ਦੇ ਧਨੀ ਸਨ ਔਰ ਜੋ ਸਤਿਕਾਰਯੋਗ ਜਥੇਦਾਰ ਬਾਬਾ ਸੋਹਣ ਸਿੰਘ ਜੀ ਨੇ ਦਲਬੰਦੀ ਕੀਤੀ ਸੀ ਤੇ ਪੰਥ ਨੂੰ, ਸੰਪਰਦਾ ਨੂੰ ਬੜੀ ਚੜ੍ਹਦੀ ਕਲਾ ਵਿੱਚ ਲਗਾਏ ਅਤੇ ਬੇਅੰਤ ਨਵੇਂ ਸਥਾਨ ਜਿਹੜੇ ਸੀ ਉਹਨਾਂ ਦੀਆਂ ਸੇਵਾਵਾਂ ਵੀ ਕਰਾਈਆਂ, ਵਿਦਿਆਲੇ ਵੀ ਗੁਰਮਤਿ ਦੇ ਔਰ ਲੰਗਰ ਵੀ, ਭੰਡਾਰੇ ਤੀਰਥਾਂ ਦੇ ਉੱਤੇ, ਜੋ ਦਲ ਪੰਥ ਦੀਆਂ ਪਰੰਪਰਾ ਉਹਨਾਂ ਨੂੰ ਪੂਰਾ ਨਿਭਾਉਂਦੇ ਹੋਏ ਜਿੰਨਾ ਅਕਾਲ ਪੁਰਖ ਨੇ ਉਹਨਾਂ ਨੂੰ ਸਮਾਂ ਬਖਸ਼ਿਆ ਸੀ, ਉਹਦੇ ਮੁਤਾਬਕ ਆਪ ਜੀ ਸੇਵਾ ਨਿਭਾ ਕੇ ਤੇ 19 ਜਨਵਰੀ 2014 ਦਿਨ ਐਤਵਾਰ ਸੱਚਖੰਡ ਜਾ ਬਿਰਾਜੇ। ਕਿਉਂਕਿ ਮਹਾਂਪੁਰਖਾਂ ਦਾ ਆਉਣਾ, ਰਹਿਣਾ, ਜਾਣਾ ਉਹ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ। ਸੋ ਇਸ ਕਰਕੇ ਸੰਤਨ ਸੋ ਮੇਰੀ ਲੇਵਾ ਦੇਵੀ, ਸੰਤਨ ਸੋ ਵਿਵਹਾਰਾ, ਸੰਤਨ ਸੋ ਹਮ ਲਾਹਾ ਕਾਟਿਆ, ਹਰ ਭਗਤ ਭਰੇ ਭੰਡਾਰਾ। ਸੋ ਅਖੀਰ ਵਿੱਚ ਅਸੀਂ ਸ਼੍ਰੀਮਾਨ ਸੰਤ ਬਾਬਾ ਜਥੇਦਾਰ ਅਵਤਾਰ ਸਿੰਘ ਜੀ ਤਥਾ ਜਥੇਬੰਦੀ ਦੇ ਸਾਰੇ ਸਿੰਘ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੇ ਸਾਰੇ ਪਰਿਵਾਰ ਦੇ ਮੈਂਬਰ ਔਰ ਜਥੇਬੰਦੀ ਦੇ ਸਾਰੇ ਸਿੰਘਾਂ ਦਾ, ਸਾਰੀਆਂ ਸੰਗਤਾਂ ਦਾ, ਆਏ ਮਹਾਂਪੁਰਸ਼ਾਂ ਦਾ ਸਮੁੱਚੇ ਰੂਪ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਸਾਡੀ ਸਾਰਿਆਂ ਦੀ ਜਿਹੜੀ ਹਾਜ਼ਰੀ ਹੈ ਦਰਗਾਹ 'ਚ ਪ੍ਰਵਾਨ ਕਰਨ, ਕਿਉਂਕਿ ਮਹਾਰਾਜ ਦੇ ਕੌਤਕ ਹੈ, ਦੇਵਤਿਆਂ ਦਰਸ਼ਨ ਕੈ ਤਾਈਂ ਦੂਖ ਭੂਖ ਤੀਰਥ ਕੀਏ, ਜੋਗੀ ਜਤੀ ਜੁਗਤ ਮੈਂ ਰਹਤੇ ਕਰ ਕਰ ਪਗ ਮੈਂ ਪੇਖ ਪਏ। ਔਰ ਤੇ ਉਹਦੀ ਐਸੀ ਲੀਲਾ ਹੈਗੀ ਹੈ ਕਿ ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਨਾਮਾ ਅਨੇਕਾ ਰੂਪਾਂ ਅਨੰਤਾ, ਕਹਿਣ ਨਾ ਜਾਈ ਤੇਰੇ ਗੁਣ ਕੇਤੇ ਰਹਾਉ। ਇਸ ਕਰਕੇ ਦਰ ਕਰ ਮਹਿਲਾ ਹਸਤੀ ਘੋੜੇ ਛੋੜ ਬਲਾਇਤ ਦੇਸ ਗਏ, ਪੀਰ ਪੈਗੰਬਰ ਸਾਲਕ ਸਾਧਕ ਛੋਡੀ ਦੁਨੀਆ ਥਾਏ ਪਏ। ਔਰ ਇਸ ਤਰ੍ਹਾਂ ਮਹਾਂਪੁਰਖ ਜਿਹੜੇ ਹੈਗੇ ਕਿ ਉਹਨਾਂ ਦੀ ਐਸੀ ਲੀਲਾ ਹੈ ਕਿ ਸਾਧ ਸਹਿਜ ਸੁਖ ਰਸਕਸ ਤਜੀਲੇ, ਕਾਪੜ ਛੋਡੇ ਚਮੜ ਲੀਏ, ਦੁਖੀਏ ਦਰਦਵੰਦ ਦਰ ਤੇਰੇ ਨਾਮ, ਤੇਰਾ ਨਾਮ ਦਰ ਤੇਰਾ, ਦੁਖੀਏ ਦਰਦਵੰਦ ਦਰ ਤੇਰਾ, ਨਾਮ ਰਤੇ ਦਰਵੇਸ਼ ਪਏ। ਸੋ ਇਸ ਕਰਕੇ ਉਹ ਨਾਮ ਦੇ ਰਸ ਵਿੱਚ ਰਤੇ ਆ, ਜਿਹਨੇ ਆਪਣੀਆਂ ਇੰਦਰੀਆਂ ਨੂੰ ਕਾਬੂ ਕੀਤਾ, ਵਿਕਾਰਾਂ ਨੂੰ ਛੱਡਿਆ ਹੋਇਆ, ਤੇ ਐਸੇ ਮਹਾਂਪੁਰਖ ਉਹਦੇ ਘਰ ਦੇ ਫਕੀਰ ਆ। ਖੱਲੜੀ ਖੱਪਰੀ ਲੱਕੜੀ ਚਮੜੀ ਸਿਖਾ ਸੂਤ ਧੋਤੀ ਕੀਨੀ, ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਕਿਉਂਕਿ ਰੱਬ ਦੀ ਪ੍ਰਾਪਤੀ ਵਾਸਤੇ ਬਹੁਤ ਤਰ੍ਹਾਂ ਦੇ ਮਹਾਂਪੁਰਖਾਂ ਦੇ ਭੇਖ ਹੈਗੇ ਆ, ਪਰ ਗੁਰਮਤਿ ਦੇ ਅੰਦਰ ਜਿਹੜੇ ਮਹਾਂਪੁਰਖ ਆ ਉਹ ਪੰਜਾਂ ਕਕਾਰਾਂ ਦੀ ਰਹਿਤ ਮਰਜ਼ਾਦਾ ਵਿੱਚ ਰਹਿੰਦੇ ਹੋਏ ਇਸੇ ਢੰਗ ਨਾਲ ਆਈ ਸੰਗਤ ਦਾ ਸਤਿਕਾਰ ਪਿਆਰ ਕਰਦੇ ਆ, ਔਰ ਜੋ ਰਵਾਇਤਾਂ ਹੈਗੀਆਂ ਪੰਥ ਦੀਆਂ ਉਹਦੇ ਮੁਤਾਬਕ ਉਹਨਾਂ ਨੂੰ ਨਸ਼ੇ ਪੱਤੇ ਛਡਾਉਣੇ, ਖੰਡੇ ਵਾਲਾ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਉਣਾ ਔਰ ਗੁਰੂ ਗ੍ਰੰਥ ਸਾਹਿਬ ਪੰਥ ਦੇ ਵਫਾਦਾਰ ਬਣਾਉਣਾ। ਸੋ ਇਸ ਸਾਰੀ ਜ਼ਿੰਦਗੀ ਬਾਬਾ ਜੀ ਨੇ ਐਸਾ ਹੀ ਕੀਤਾ। ਤੇ ਬਾਕੀ ਉਹਨਾਂ ਦੀ ਸੋਚ ਵਿਚਾਰ ਬਹੁਤ ਉੱਚੀ ਸੀ ਕਿ ਆਪਣੇ ਜੋ ਪੰਥ ਦੇ ਨਿਯਮ ਉਹਨਾਂ 'ਚੋਂ ਪਰਪੱਕ ਰਹੇ, ਬਾਕੀ ਸਾਰੇ ਧਰਮਾਂ ਦਾ ਸਤਿਕਾਰ ਪਿਆਰ ਕਰਦੇ ਰਹੇ। ਉਹਨਾਂ ਦੇ ਪਾਸ ਜਦੋਂ ਵੀ ਕੋਈ ਸਮਾਗਮ ਸੀ, ਸਾਰੀਆਂ ਜਥੇਬੰਦੀਆਂ ਦੇ ਨਿਰਮਲੇ ਉਦਾਸੀ ਔਰ ਇਸੇ ਤਰ੍ਹਾਂ ਸਾਰੇ ਜਿਹੜੇ ਦਲਾਂ ਪੰਥਾਂ ਵਾਲੇ ਸੇਵਾਦਾਰ ਆ ਕੇ ਹਾਜ਼ਰੀਆਂ ਭਰਦੇ ਰਹੇ। ਅੱਜ ਸ਼੍ਰੀਮਾਨ ਬਾਬਾ ਅਵਤਾਰ ਸਿੰਘ ਜੀ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਸਾਰੀਆਂ ਪੰਥਕ ਦੀਆਂ ਜਥੇਬੰਦੀਆਂ ਨਾਲ ਪਿਆਰ ਰੱਖਦੇ ਆ। ਅੱਜ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਸੁਰ ਸਿੰਘ, ਜੋ ਬਾਬਾ ਬਿਧੀ ਚੰਦ ਦੇ ਦਲ ਪੰਥ ਦਾ ਹੈੱਡਕੁਆਟਰ ਹੈ, ਉਸ ਸਥਾਨ ਤੇ ਬੜੀ ਸ਼ਰਧਾ ਔਰ ਪਿਆਰ ਦੇ ਨਾਲ ਬਾਬਾ ਜੀ ਨੇ ਬਰਸੀ ਮਨਾਈ ਹੈ। ਤੇ ਮਹਾਂਪੁਰਖਾਂ ਦਾ, ਸਮੁੱਚੇ ਆਏ ਹੋਏ ਮਹਾਂਪੁਰਖਾਂ ਦਾ, ਸਮੁੱਚੀ ਜਥੇਬੰਦੀ ਦਾ ਤੇ ਸਾਰੀਆਂ ਸੰਗਤਾਂ ਦਾ, ਆਪ ਜੀ ਦੇ ਸ਼੍ਰੀ ਮਾਤਾ ਜੀ ਦਾ, ਆਪ ਜੀ ਦੇ ਭਰਾਤਾ ਜੀ, ਆਪ ਦੇ ਸੁਪੁੱਤਰ ਅਤੇ ਸਮੁੱਚੀਆਂ ਸੰਗਤਾਂ ਦਾ ਸਮੁੱਚੇ ਰੂਪ ਦੇ ਵਿੱਚ ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇਸ ਤਰ੍ਹਾਂ ਜਥੇਬੰਦੀ ਵਿੱਚ ਏਕਤਾ, ਇਤਫਾਕ, ਪਿਆਰ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਤੋਂ ਮਹਾਂਪੁਰਖਾਂ ਦਾ, ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।